ਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਣ। ਜਿਨ੍ਹਾਂ ਅਠਾਹਠ ਤੀਰਥਾਂ ਦਾ ਜ਼ਿਕਰ ਸਨਾਤਨ ਧਰਮ ਵਿੱਚ ਕੀਤਾ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਵੀ ਜ਼ਿਕਰ ਅਠਾਹਠ ਤੀਰਥਾਂ ਦਾ ਹੋਇਆ। ਉਹਨਾਂ ਅਠਾਹਠ ਤੀਰਥਾਂ ਦੇ ਨਾਮ, ਜਿਨ੍ਹਾਂ 'ਚ ਮੁਕੰਦਾ, ਗੰਗਾ, ਨਰਮਦਾ, ਘਣੀ, ਸਵੇਚਰਾ, ਸਿੰਧੂ, ਸੋਵੀਰਾ, ਕੇਬੇਰੀ, ਕਪਬਾ, ਪਾਰਾ, ਪੁੰਨਿਆ, ਦੇਵਨਦੀ, ਹੰਸਵੇਗਾ, ਹੰਸਪਾਦਾ, ਸਹੰਸੀ, ਸ਼ਸ਼ੋਸ਼ਕੀ, ਕੰਪਿਆ, ਚਰਮਨਵਤੀ, ਮਹੇਸ਼ਰੀ, ਸਪੰਨਿਆ, ਸੁਪਦਮਣੀ, ਭਦਰਾਵੇਣਾ, ਬੇਣਾ, ਸੁਰਣੂ, ਸੂਰਤਾ, ਮਨੋਰਥਾ, ਹੇਲਾ, ਪਲਿੰਦਕਾ, ਸੁਪਰੀਚਾ, ਨਾਹਲੀ, ਜਵਾਲਾ, ਉਦਸੰਕਰਮਾ, ਚਵਰਕਾ, ਮਨੋਰਥ ਵੇਦਿਆ, ਦੇਵਦਰਾਚੀ, ਵੀਮਵਾਹਨੀ, ਗੰਭੀਰਾ, ਲਿੰਗਾ, ਸੂਚਕਲਾ, ਕਪਿੰਜਲਾ, ਕਾਲਾ, ਸੁਆਹਾ, ਹਿਤਾਸਨੀ, ਪੁਸ਼ਕਰ, ਪ੍ਰਯਾਗ, ਸੁਪੁੱਤਰਕਾ, ਸਵਦਰਾ, ਹੈਮਗਰਭਾ, ਪ੍ਰਾਮਰੀ, ਅਕਾਹਾ। ਉਸ ਤੋਂ ਬਾਅਦ ਇਕਵੰਜਾ ਇਕਵੰਜਵਾਂ ਆਉਂਦਾ ਲਖਹੇਮਾ, ਬਾਰ ਬਾਹਾ, ਬੀਰ ਬਾਹਾ, ਮਹਾਰਤਨ, ਦੰਡਕ। ਅਤੇ ਪਚਵੰਜਾ ਨੰਬਰ ਆਉਂਦਾ ਜੀ ਨੇਮਖਿਆ ਰੰਜਨ, ਆਵਤੀ, ਪ੍ਰਭਾਸ, ਦਵਾਰਾਵਤੀ, ਵਾਰਾਣਸੀ, ਅਰਘ ਦੀਰਘ। ਅਰਘ ਦੀਰਘ ਇਹ ਸੱਠਵਾਂ ਤੀਰਥ ਹੈ। ਅਤੇ ਇਕਾਹਠਵਾਂ ਆਉਂਦਾ ਕਾਂਤੀ, ਮਾਇਆ, ਨਰਵਾਹਨ, ਅਸਵਮੋਹਾ, ਬ੍ਰਹਮਖੋਤਰ, ਕਾਲਿੰਜਰ, ਕਲੇਸ਼ਵਰ ਅਤੇ ਮਹੇਸ਼ਵਰ। ਇਹ ਅਠਾਹਠ ਤੀਰਥ ਨੇ। ਅਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜਿਵੇਂ ਸਨਾਤਨ ਧਰਮ ਦੇ ਵਿੱਚ ਅਠਾਹਠ ਤੀਰਥਾਂ ਦੇ ਇਸ਼ਨਾਨ ਨੂੰ ਪਰਮ ਗਤੀ ਦਾ ਮਾਰਗ ਦੱਸਿਆ ਜਾਂਦਾ, ਸਤਿਗੁਰੂ ਕਹਿੰਦੇ ਨੇ ਜੀਵਾਂ ਉੱਤੇ ਦਇਆ ਕਰਨਾ ਅਠਾਹਠ ਤੀਰਥਾਂ ਦੇ ਇਸ਼ਨਾਨ ਦੇ ਬਰਾਬਰ ਫਲ ਹੈ, ਜੇ ਆਪਾਂ ਜੀਵਾਂ 'ਤੇ ਦਇਆ ਕੀਤੀ ਹੈ। ਇਹ ਸਨ ਅਠਾਹਠ ਤੀਰਥ।